ਵੀ ਭਗਤਾਂ ਦਾ ਬੋਲਿਆ ਕਿੱਦਾਂ ਪ੍ਰਵਾਨ। ਜਿਵੇਂ ਕੋਈ ਕਿਸੇ ਦੀ ਸਿਫਾਰਿਸ਼ ਕਰ ਦਿੰਦਾ, ਜਿਵੇਂ ਕੋਈ ਕਿਸੇ ਅਫਸਰ ਕੋਲ, ਕਿਸੇ ਮੰਤਰੀ ਕੋਲ, ਭਾਵੇਂ ਉਹਦਾ ਸੰਤਰੀ ਕਿਉਂ ਨਾ ਹੋਵੇ, ਭਾਵੇਂ ਉਹਦੇ ਘਰ ਦਾ ਨੌਕਰ ਕਿਉਂ ਨਾ ਹੋਵੇ, ਉਹ ਥੋੜ੍ਹੀ ਜਿਹੀ ਸਿਫਾਰਿਸ਼ ਕਰ ਦੇਵੇ ਤੇ ਬੰਦੇ ਦਾ ਕੰਮ ਬੰਦਾ ਸਾਹਿਬ ਨੂੰ ਮਿਲ ਲੈਂਦਾ।
ਬਣ ਜਾਂਦਾ,
ਜਿਹਦਾ ਪੀਅਨ ਮਿਲਾਉਣਾ ਚਾਹੇ ਤੇ ਮਿਲਾ ਸਕਦਾ। ਜੋ ਕਹਿੰਦੇ ਸਾਹਿਬ ਚਲੋ ਇਹਦਾ ਕੰਮ ਕਰਦੇ ਨੇ, ਵਿਚਾਰੇ ਨੇ ਬੜੇ ਚੱਕਰ ਮਾਰੇ ਨੇ। ਤੇ ਫਿਰ ਭਾਈ ਲੱਧੇ ਨੇ ਸੱਤੇ ਤੇ ਬਲਵੰਡ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਉਹਨਾਂ ਦੇ ਬਚਨਾਂ ਨੇ ਉਹਨਾਂ ਨੂੰ ਬਖਸ਼ਾ ਨਹੀਂ ਦਿੱਤਾ। ਮਤਲਬ ਕਹਿਣ ਦਾ, ਜਿਹੜੇ ਵਾਹਿਗੁਰੂ ਦੇ ਪਿਆਰੇ ਹੁੰਦੇ ਨੇ ਉਹ ਸਾਡਾ ਭਲਾ ਕਰ ਸਕਦੇ ਹਨ। ਦੇਖੋ, ਗੁਰੂ ਤੇ ਇੱਥੇ ਸ਼ਬਦ ਜੋ ਆਇਆ ਉਹਦੇ ਮੁਤਾਬਕ ਹੈ ਵੀ ਭਗਤਾਂ ਕਾ ਬੋਲਿਆ ਪ੍ਰਵਾਨ ਹੈ। ਇੱਥੇ ਭਗਤ ਲਿਖਿਆ, ਗੁਰੂ ਤੇ ਭਲਾ ਕਰਦਾ ਹੀ ਕਰਦਾ। ਗੁਰੂ ਤੇ ਹਮੇਸ਼ਾ ਸਾਡਾ ਭਲਾ ਕਰਦਾ ਕਰਦਾ, ਸਾਡੀਆਂ ਅਰਦਾਸਾਂ ਸੁਣਦਾ ਹੀ ਸੁਣਦਾ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰੂ ਦਾ ਦਾਸ ਹੈ, ਗੁਰੂ ਦਾ ਭਗਤ ਹੈ, ਉਹ ਵੀ ਭਲਾ ਕਰ ਦਿੰਦਾ ਹੈ। ਬੜੀ ਵਾਰ ਤੇ ਆਪਾਂ ਸੁਣਿਆ, ਹਜ਼ਾਰਾਂ ਵਾਰੀ ਸੁਣ ਲਿਆ ਨਾ, ਗੁਰੂ ਅਰਜਨ ਦੇਵ।